ਮੁਰਦਾਬਾਦ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਗੋਲਡਨ ਗੇਟ ਤੇ ਖੜਾ, ਜਿਹੜਾ ਦੋ ਫੋਰਮਾਂ ਨੇ, ਦੇਸ਼ ਦੇ ਵੱਡੇ ਫੋਰਮਾਂ ਨੇ ਐਲਾਨ ਕੀਤਾ ਸੀ। ਮੇਰੇ ਮਗਰ ਗੋਲਡਨ ਗੇਟ ਹੈ। ਇੱਥੇ ਅਸੀਂ ਅੱਜ ਮੋਦੀ ਸਰਕਾਰ ਦੀ ਅਰਥੀ ਫੂਕੀ ਆ ਔਰ ਦੇਸ਼ ਭਰ ਦੇ ਵਿੱਚ ਅੱਜ ਹਰ ਪਿੰਡ, ਹਰ ਗਲੀ, ਹਰ ਕਸਬੇ 'ਚ ਅਰਥੀਆਂ ਫੂਕੀਆਂ ਜਾ ਰਹੀਆਂ ਨੇ। ਮੋਦੀ ਸਰਕਾਰ ਨੂੰ ਕੁੰਭਕਰਨ ਦੀ ਨੀਂਦ ਤੋਂ ਜਗਾਉਣ ਲਈ ਇਹ ਦੇਸ਼ ਵਿਆਪੀ ਪ੍ਰੋਗਰਾਮ ਹੈ। ਅੱਜ ਕਰੋੜਾਂ ਲੋਕ ਜਦੋਂ ਨਿਕਲ ਆਏ ਸੜਕਾਂ ਤੇ, ਤੇ ਕਾਰਪੋਰੇਟਾਂ ਦੇ ਪੈਰਾਂ ਥੱਲੇ ਅੱਗ ਮਚਣੀ ਅੱਜ, ਇਹ ਲੋਕਾਂ ਨੇ ਮਚਾ ਦੇਣੀ ਆ। ਐਮਐਸਪੀ ਗਰੰਟੀ ਕਾਨੂੰਨ ਬਣੂਗਾ ਮੋਦੀ ਜੀ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਹੋਊਗਾ, ਆਦੀਵਾਸੀਆਂ ਦੇ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਹੋਊਗੀ, ਮਜ਼ਦੂਰਾਂ ਨੂੰ 200 ਦਿਨ ਨਰੇਗਾ ਚੰਗੀ ਦਿਹਾੜੀ ਮਿਲੂਗੀ। 12 ਮੰਗਾਂ ਦਾ ਸਾਡਾ ਪ੍ਰਸਤਾਵ ਹੈ ਜਿਹੜਾ ਸਰਕਾਰ ਨੂੰ ਅਸੀਂ ਦਿੱਤਾ ਹੈਗਾ ਵਾ। ਇਹਦੇ ਨਾਲ ਦੀ ਨਾਲ 13 ਨੂੰ ਲੋਹੜੀ ਵਾਲੇ ਦਿਨ ਜਿਹੜਾ ਨਵਾਂ ਖੇਤੀ ਨਿੱਜੀ ਹੱਥਾਂ ਵਿੱਚ ਮੰਡੀਕਰਨ ਦਾ ਖਰੜਾ ਆ ਰਿਹਾ, ਉਹਦੀਆਂ ਕਾਪੀਆਂ ਅਸੀਂ ਸਾੜਾਂਗੇ। ਇਹ ਵੀ ਪੈਨ ਇੰਡੀਆ ਦਾ ਸਾਡਾ ਪ੍ਰੋਗਰਾਮ ਹੋਊਗਾ। ਸੋ ਜਿਹੜਾ ਕੱਲ ਕਿਸਾਨ ਸ਼ਹੀਦ ਹੋ ਗਿਆ ਸੀ ਸੰਭੂ ਤੇ ਸਲਫਾਸ ਦੀਆਂ ਗੋਲੀਆਂ ਖਾ ਕੇ, ਬੇਸ਼ੱਕ ਸਾਡੇ ਕਿਸਾਨਾਂ ਨੂੰ ਖੁਦਕੁਸ਼ੀਆਂ ਦਾ ਰਾਹ ਨਹੀਂ ਚੁਣਨਾ ਚਾਹੀਦਾ, ਅੰਦੋਲਨਾਂ ਤੇ ਟੇਕ ਰੱਖਣੀ ਚਾਹੀਦੀ ਆ। ਉਹਦਾ ਅਜੇ ਪਾਰਥਿਕ ਸਰੀਰ ਹਸਪਤਾਲ ਪਟਿਆਲੇ 'ਚ ਪਿਆ ਵਾ। ਤੁਰੰਤ ਸਰਕਾਰ ਮੰਗਾਂ ਮੰਨ ਕੇ ਨਿਪਟਾਰਾ ਕਰੇ, ਨਹੀਂ ਤੇ ਤਿੱਖੇ ਅੰਦੋਲਨ ਦੀ ਸਾਨੂੰ ਲੋੜ ਨਾ ਪਵੇ। ਇਹਦੇ ਨਾਲ ਦੀ ਨਾਲ ਜਿਹੜਾ ਆਪਣਾ ਪ੍ਰਸਤਾਵ ਏਕਤਾ ਦਾ ਐਸਕੇਐਮ ਨੇ ਆਪਣਾ ਰੈਲੀ ਮੋਗੇ ਦੀ 'ਚ ਕਿਹਾ ਵਾ, ਉਹਦਾ ਸਵਾਗਤ ਕਰਦੇ ਆ। ਦੇਰ ਨਾਲ ਹੀ ਸਹੀ, ਅਸੀਂ ਤਾਂ ਲਗਭਗ 17 ਮਹੀਨਿਆਂ ਦੇ ਏਕਤਾ ਲਈ ਯਤਨ ਕਰ ਰਹੇ ਹਾਂ ਔਰ ਜੇ ਉਹ ਅੱਜ ਖਨੌਰੀ ਤੇ ਸ਼ੰਭੂ ਤੇ ਜਾਂਦੇ ਆ, ਉਹਨਾਂ ਦਾ ਪ੍ਰਸਤਾਵ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ ਰਿਸੀਵ ਕਰਨਗੇ। ਫਿਰ ਦੋਵੇਂ ਫੋਰਮ ਮੀਟਿੰਗ ਕਰਕੇ ਅੱਗੇ ਦਾ ਜਿਹੜਾ ਵਾ ਪ੍ਰੋਗਰਾਮ ਅਸੀਂ ਇਕੱਠੇ ਹੋਣ ਦਾ ਬਣਾਵਾਂਗੇ। ਔਰ ਸਾਰੇ ਲੋਕਾਂ ਨੂੰ ਅੱਜ ਅਪੀਲ ਆ ਵੀ ਪੂਰੇ ਦੇਸ਼ ਤੇ ਪੰਜਾਬ ਭਰ ਦੇ ਵਿੱਚ ਅਰਥੀਆਂ ਸਾੜੀਆਂ ਜਾਣ। ਧੰਨਵਾਦ।